ਬਹੁਤ ਦੁਖੀ ਹੋਏ ਪਏ ਆ। ਸਾਡਾ ਬੱਚਾ ਸੀ, ਰੋ ਰੋ ਕੇ ਵੀ ਸਾਨੂੰ ਪਤਾ ਸਾਡੇ ਫੁੱਬਾ ਨਿਕਲ।
ਕਾਰਨ ਕੀ ਹੋਇਆ? ਮਤਲਬ ਕਿੰਨੇ ਸਮੇਂ ਤੋਂ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ ਵੀਰ ਨੇ?
ਘੱਟੋ ਘੱਟ ਦਸ ਸਾਲ ਦਾ ਗੇੜ ਹੋ ਗਿਆ ਜੀ। ਅਸੀਂ ਇੰਨਾ ਚੱਲਣ ਜੋਗੇ ਹੈ ਨਹੀਂ, ਸਾਡਾ ਕੋਈ ਸਮਾਨ ਵੀ ਨਹੀਂ ਬਚਿਆ। ਸਾਡਾ ਬੱਚੇ ਨੇ ਸਭ ਸਮਾਨ ਵੀ ਸਾਡਾ ਵੇਚ ਲਿਆ।
ਛੱਡਣਾ ਬਹੁਤ ਕੋਸ਼ਿਸ਼ ਕਰਦੇ ਸੀ, ਛੁੱਟਦਾ ਨਹੀਂ ਹੈਗਾ। ਬਹੁਤ ਜ਼ੋਰ ਲਾ ਲਿਆ। ਹਲੇ ਵੀ ਕੰਮ ਤੋਂ ਜਾਣ ਤੋਂ ਪਹਿਲੇ ਵੀ ਮੈਂ ਨਸ਼ਾ ਕਰੂੰਗਾ ਤਾਂ ਕੰਮ 'ਤੇ ਜਾਊਂ, ਜੇ ਰਾਤ ਰਹਿਣਾ ਘਰੇ ਤਾਂ ਵੀ ਨਸ਼ਾ ਕਰਕੇ ਹੀ ਰਹਿਣਾ, ਹੋਰ ਕੁਛ ਨਹੀਂ ਚਾਹੀਦਾ। ਰੋਟੀਆਂ ਚਾਹੇ ਮੈਨੂੰ ਦੋ ਘੱਟ ਹੀ ਮਿਲ ਜਾਣ।
ਤੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ, ਤੇ ਇਹਨੇ ਸਾਰਾ ਸਮਾਨ ਜਿੰਨਾ ਵੀ ਆ ਮਾਂ ਦਾ, ਤਿੰਨ ਸਿਲੰਡਰ ਸੀ, ਤਿੰਨਾਂ ਦੇ ਵਿੱਚੋਂ ਕੋਈ ਇੱਕ ਵੀ ਨਹੀਂ ਬਚਿਆ ਹੈਗਾ। ਇਹਨੇ ਸਣੇ ਚੁੱਲ੍ਹਾ ਵੇਚਤਾ। ਤਿੰਨ ਚਾਰ ਮੰਜੇ ਸੀ, ਹੁਣ ਮੰਜਾ ਵੀ ਨਹੀਂ ਇਸ ਘਰ ਦੇ ਵਿੱਚ ਦਿਸਦਾ। ਇਹ ਵੀ ਮੰਜਾ ਮੇਰਾ ਖੁਦ ਦਾ ਆਪਦਾ ਵਾ। ਜਿਹੜੀ ਮਾਂ ਦੇ ਮੰਜੇ ਬਣਾਏ ਹੋਏ ਸੀ, ਉਹ ਸਾਰੇ ਇਹਨੇ ਵੇਚਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vasda Punjab ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੈਮਨ ਰਿਆੜ ਇੱਕ ਵਾਰ ਫਿਰ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਦੱਸ ਦਈਏ, ਅੱਜ ਅਸੀਂ ਪਿੰਡ ਸੰਗੋਵਾਲ ਵਿਖੇ ਪਹੁੰਚੇ ਹਾਂ ਕਿ ਇੱਥੇ ਇੰਨੇ ਕੁ ਲੋਕ, ਇੰਨੇ ਕੁ ਲੋਕਾਂ ਦੇ ਘਰਾਂ ਦੇ ਵਿੱਚ ਨਸ਼ਾ ਆ। ਆਪਾਂ ਉਸ ਦੇ ਬਾਰੇ ਅੱਜ ਗੱਲਬਾਤ ਵੀ ਕਰਨ ਜਾ ਰਹੇ ਹਾਂ ਤੇ ਸਾਡੇ ਨਾਲ ਅੱਜ ਇੱਕ ਪਰਿਵਾਰ ਮੌਜੂਦ ਹੈ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਸਾਰੀ ਜਾਣਕਾਰੀ ਵੀ ਦੇਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਨੌਜਵਾਨ ਬੱਚਾ ਆ, ਉਹ ਨਸ਼ੇ ਦੇ ਜੋ ਦਲਦਲ ਦੇ ਵਿੱਚ ਆ ਉਹ ਧੱਸਿਆ ਅਤੇ ਧੱਸਣ ਤੋਂ ਬਾਅਦ ਵੀ, ਬਾਵਜੂਦ ਵੀ ਉਹ ਇਹ ਚੀਜ਼ ਕਹਿੰਦਾ ਕਿ ਮੈਂ ਨਿਕਲਣਾ ਚਾਹੁੰਦਾ ਆ, ਪਰ ਉਹ ਨਿਕਲ ਨਹੀਂ ਪਾ ਰਿਹਾ। ਹਾਲਾਂਕਿ ਕੀ ਕਾਰਨ ਬਣੇ ਨੇ, ਕੀ ਹਾਲਾਤ ਬਣੇ ਨੇ ਕਿ ਜਿਨ੍ਹਾਂ ਕਾਰਨਾਂ ਕਰਕੇ ਉਹ ਇਸ ਅ, ਜੋ ਦਲਦਲ ਦੇ ਦਰਿਆ ਦੇ ਵਿੱਚ ਆ ਉਹ ਧੱਸਿਆ ਗਿਆ। ਪਰਿਵਾਰ ਸਾਡੇ ਨਾਲ ਮੌਜੂਦ ਆ। ਇਹ ਅ, ਬੱਚੇ ਦੀ ਦਾਦੀ ਮਾਂ ਹੈ ਤੇ ਇਹ ਜੋ ਬੱਚਾ ਸਾਡੇ ਨਾਲ ਇਸ ਜਗ੍ਹਾ ਤੇ ਮੌਜੂਦ ਹੈ, ਇਹ ਨਸ਼ੇ ਦੀ ਜੋ ਦਲਦਲ ਦੇ ਵਿੱਚ ਹੈ ਬੁਰੀ ਤਰੀਕੇ ਨਾਲ ਧਸਿਆ ਹੋਇਆ ਸੀਗਾ। ਆਹ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਆਹ ਉਹਨਾਂ ਦੇ ਵੱਡੇ ਭਰਾ ਨੇ ਤੇ ਵੀ ਨਾਲ ਉਹਨਾਂ ਦੇ ਜਿਹੜੇ ਅ, ਵੱਡੇ ਵੀਰ ਨੇ ਸਾਡੇ ਨਾਲ ਮੌਜੂਦ ਨੇ। ਸੋ ਆਪਾਂ ਬੀਜੀ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ, ਇੱਕ ਵਾਰ ਅ, ਹਾਲ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਇਹ ਸਬੱਬ ਮਤਲਬ ਬਣਿਆ ਤੇ ਕਿੱਦਾਂ ਇਸ ਦਰਿਆ ਦੇ ਵਿੱਚ, ਇਸ ਨਸ਼ੇ ਦੇ ਗੰਦੇ ਦਰਿਆ ਦੇ ਵਿੱਚ ਇਹਨਾਂ ਦਾ ਬੱਚਾ ਆ ਉਹ ਧਸਿਆ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ਼੍ਰੀ ਅਕਾਲ ਜੀ। ਸਾਡੇ ਬੱਚੇ ਤੋਂ ਨਸ਼ੇ ਤੋਂ ਛੁਟਕਾਰਾ ਮਿਲਣਾ ਚਾਹੀਦਾ। ਸਾਡਾ ਬੱਚਾ, ਅਸੀਂ ਨਸ਼ੇ ਤੋਂ ਬਹੁਤ ਦੁਖੀ ਹੋਏ ਪਏ ਹਾਂ। ਸਾਡਾ ਬੱਚਾ ਸੀ, ਰੋ ਰੋ ਕੇ ਵੀ ਸਾਨੂੰ ਪਤਾ ਸਾਡੇ ਫੁੱਬਾ ਨਿਕਲ ਰਹੀਆਂ ਨੇ ਨਸ਼ੇ 'ਚ ਇਹਨੇ ਤਾਂ।
ਕਾਰਨ ਕੀ ਹੋਇਆ? ਮਤਲਬ ਕਿੰਨੇ ਸਮੇਂ ਤੋਂ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ ਵੀਰ ਨੇ?
ਘੱਟੋ ਘੱਟ ਦਸ ਸਾਲ ਦਾ ਗੇੜ ਹੋ ਗਿਆ ਜੀ ਨਸ਼ੇ 'ਚ। ਹਾਂਜੀ।
ਉਮਰ ਕੀ ਹਲੇ ਬਾਈ ਦੀ?
ਉਮਰ ਸਾਰੀ ਪੱਚੀ ਛੱਬੀ ਸਾਲ ਦੀ ਆ।
ਤੇ ਨਸ਼ੇ ਦੇ ਵਾਸਤੇ ਘਰ ਵੀ ਆਪਾਂ ਹਾਲਾਤ ਦੇਖ ਸਕਦੇ ਹਾਂ ਕਿ ਘਰ ਵੀ ਨਹੀਂ ਹਾਲੇ ਪਿਆ, ਤੇ ਨੌਜਵਾਨ ਜਿਹੜਾ ਬੱਚਾ ਆ, ਨੌਜਵਾਨੀ ਕਿਹੜੇ ਜਿਹਨੂੰ ਕਹਿ ਲਓ ਕਿ ਕਿਹੜੇ ਪਾਸੇ ਹੁਣ ਉਹ ਤੁਰ ਪਈ ਆ ਕਿ ਹਾਲਾਤ ਇਦਾਂ ਦੇ ਹੋ ਗਏ ਨੇ ਕਿ ਮਾਪਿਓ ਹੁਣ ਤਰਸਯੋਗ ਹਾਲਾਤਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਗੁਹਾਰ ਲਗਾ ਰਹੇ ਨੇ ਹੁਣ। ਤੇ ਵੀ ਜੀ ਜੇ ਗੱਲ ਕਰੀਏ ਸਰਕਾਰਾਂ ਦੀ, ਸਰਕਾਰ ਕਿੰਨੀ ਕੁ ਸਹਿਯੋਗ ਦੇ ਰਹੀ ਹੈ ਇਹਦੇ ਵਿੱਚ?
ਸਾਨੂੰ ਜੀ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਸਰਕਾਰ ਨੂੰ। ਸਾਡਾ ਬੱਚਾ ਨਸ਼ਿਆਂ ਤੋਂ ਛੁਟਕਾਰਾ ਦਿਵਾਓ, ਠੀਕ ਆ। ਅਸੀਂ ਇੰਨਾ ਚੱਲਣ ਜੋਗੇ ਹੈ ਨਹੀਂ, ਸਾਡਾ ਕੋਈ ਸਮਾਨ ਵੀ ਨਹੀਂ ਬਚਿਆ, ਸਾਡਾ ਬੱਚੇ ਨੇ ਸਭ ਸਮਾਨ ਵੀ ਸਾਡਾ ਵੇਚ ਲਿਆ।
ਸਮਾਨ ਕਿਸ ਤਰੀਕੇ ਦਾ?
ਭਾਂਡਾ ਠੀਕਰ ਜਿੰਨਾ ਜੋ ਬਣਾਇਆ ਸੀਗਾ ਬੱਚੇ ਨੇ, ਸਾਡਾ ਨਸ਼ੇ 'ਚ ਹੀ ਗਿਆ। ਸਾਡਾ ਘਰ 'ਚ ਸਾਡਾ ਕੁੱਟ ਕਟਾਈ ਆ, ਸਾਡਾ ਬੁਰਾ ਹਾਲ, ਸਾਡਾ ਬੱਚਾ ਨਸ਼ੇ ਤੋਂ ਤੰਗ ਕਰ।
ਲੜਾਈ ਕਿੰਨੀ ਕੁ ਰਹਿੰਦੀ ਘਰ 'ਚ ਤਾਂ?
ਲੜਾਈ ਤੇ ਜੀ ਹੁਣ ਨਸ਼ੇ ਕਰਕੇ ਰਹਿੰਦੀ ਓ ਰਹਿੰਦੀ ਆ। ਜੇ ਬੱਚੇ ਨੂੰ ਪੈਸਾ ਮੰਗਦਾ, ਪੈਸਾ ਹੁੰਦਾ ਨਹੀਂ, ਦਿਹਾੜੀ ਕਰਦੇ ਆ, ਦਿਹਾੜੀ ਕਿੰਨੀ ਕੁ, ਛੇ ਸੌ ਰੁਪਈਆ ਦਿਹਾੜੀ ਆ, ਘਰ ਦਾ ਵੀ ਖਰਚਾ ਚਲਾਉਣਾ, ਫਿਰ ਇਹ ਵੀ ਮੰਗਦਾ, ਹੁਣ ਕਿੱਥੋਂ ਦਈਏ ਪੈਸਾ ਧੇਲਾ ਵੀ, ਠੀਕ ਆ। ਅਸੀਂ ਬਹੁਤ ਜਾਣੀ ਸਾਡਾ ਬੱਚਾ ਨਸ਼ੇ ਤੋਂ ਹਟਣਾ ਚਾਹੀਦਾ।
ਬੱਚਾ ਵਿਆਹਿਆ ਹੈ ਤੁਹਾਡਾ?
ਨਾ ਜੀ, ਕੁਮਾਰਾ ਜੀ।
ਅੱਛਾ, ਕੁਆਰਾ ਹੈ ਹਾਲੇ।
ਹਾਂਜੀ।
ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਬਾਈ ਨੂੰ ਵੀ ਪੁੱਛਦੇ ਹਾਂ ਕਿ ਕੀ ਗੱਲ ਬਣੀ, ਕਿਸ ਤਰੀਕੇ ਦੇ ਨਾਲ ਉਹ ਇਸ ਦਲਦਲ ਦੇ ਜੋ ਦਰਿਆ ਦੇ ਵਿੱਚ ਨੇ ਉਹ ਵੜ ਗਏ। ਤੇ ਬਾਈ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਆ ਤੁਸੀਂ, ਕਿਸ ਤਰੀਕੇ ਦੇ ਨਾਲ ਜੋ ਇਸ ਗੰਦੇ ਜਾਲ ਦੇ ਵਿੱਚ ਤੁਸੀਂ ਫਸੇ ਤੇ ਕਿਹੜੇ ਤਰੀਕੇ ਦਾ, ਕਿਹੜੇ ਕਿਸਮਾਂ ਦਾ ਤੁਸੀਂ ਜਿਹੜਾ ਨਸ਼ਾ ਕਰਦੇ ਆ, ਮਤਲਬ ਕਰਦੇ ਸੀਗੇ, ਹੁਣ ਛੱਡਤਾ ਵੈਸੇ?
ਨਹੀਂ ਛੱਡਣਾ, ਬਹੁਤ ਕੋਸ਼ਿਸ਼ ਕਰਦੇ, ਛੁੱਟਦਾ ਨਹੀਂ ਹੈਗਾ।
ਅੱਛਾ।
ਬਹੁਤ ਜ਼ੋਰ ਲਾ ਲਿਆ, ਨਹੀਂ ਛੁੱਟਿਆ। ਹਲੇ ਵੀ ਕੰਮ ਤੋਂ ਜਾਣ ਤੋਂ ਪਹਿਲੇ ਵੀ ਮੈਂ ਨਸ਼ਾ ਕਰੂੰਗਾ ਤਾਂ ਕੰਮ 'ਤੇ ਜਾਊਂ, ਜੇ ਰਾਤ ਰਹਿਣਾ ਘਰੇ ਤਾਂ ਵੀ ਨਸ਼ਾ ਕਰਕੇ ਹੀ ਰਹਿਣਾ। ਚੌਵੀ ਘੰਟੇ ਨਸ਼ਾ ਹੀ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਰੋਟੀਆਂ ਚਾਹੇ ਮੈਨੂੰ ਦੋ ਘੱਟ ਹੀ ਮਿਲ ਜਾਣ, ਚੌਵੀ ਘੰਟੇ ਨਸ਼ਾ ਹੀ ਨਸ਼ਾ।
ਤੇ ਇਹਦੀ ਕੀ ਮਤਲਬ ਤੁਹਾਡੇ ਦੋਸਤਾਂ ਨੇ ਆਦਤ ਪਾ ਦਿੱਤੀ ਸੀ ਤੁਹਾਨੂੰ, ਕੀ ਮਤਲਬ ਹੋਇਆ ਕੀ, ਕਿੱਥੋਂ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਪੈ ਗਏ?
ਬਸ ਦੇਖੋ ਦੇਖ ਲੱਗ ਗਏ ਜੀ, ਬਸ ਟੋਲੀ ਦੇ ਨਾਲ ਬੈਠੇ ਬੂਠੇ ਰਹਿੰਦੇ ਸੀ, ਦੇਖੋ ਦੇਖ ਸਵਾਦ ਦੇ ਤੌਰ 'ਤੇ ਲੱਗ ਗਏ। ਬਸ ਹੁਣ ਥਾਂ ਥਾਂ ਤੋਂ ਮਿਲਦਾ ਜੀ, ਚਾਹੇ ਦੋ ਸੌ ਦਾ ਲੈ ਲਓ, ਤਿੰਨ ਸੌ ਦਾ ਲੈ ਲਓ, ਜਸਪਾਲ ਬੰਗਰ ਪਿੰਡ ਤੋਂ ਥਾਂ ਥਾਂ ਤੋਂ ਮਿਲਦਾ। ਬਸ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਬੰਦ ਕਰਨਾ ਚਾਹੋ ਯਾਰ।
ਜਿਹੜਾ ਨਸ਼ਾ ਤੁਸੀਂ ਜਿੱਥੋਂ ਲੈ ਰਹੇ ਆ, ਇਹ ਕੋਈ ਸਪਲਾਈਜ਼ ਵਗੈਰਾ ਕਰਦੇ ਨੇ ਇਹਨਾਂ ਦੇ?
ਸਪਲਾਈ ਦਾ ਤਾਂ ਪਤਾ ਨਹੀਂ ਜੀ, ਇੱਕ ਥਾਂ ਹੀ ਖੜ੍ਹ ਕੇ ਵੇਚੀ ਜਾਂਦੇ ਆ ਜੀ, ਘਰ ਘਰ ਤਾਂ ਮਿਲਦਾ ਜੀ ਬਸ।
ਤੁਸੀਂ ਹਿਸਾਬ ਲਾ ਲਓ ਕਿ ਬਾਈ ਕਹਿ ਰਿਹਾ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ, ਪਰ ਨਸ਼ੇ ਦੇ ਜਾਲ ਦੇ ਵਿੱਚ ਇੰਨਾ ਕੁ ਫਸ ਚੁੱਕਿਆ ਹੈ ਕਿ ਹੁਣ ਉਹਦੇ ਤੋਂ ਛੁੱਟਿਆ ਵੀ ਨਹੀਂ ਜਾ ਰਿਹਾ। ਤੇ ਕਹਿ ਰਿਹਾ ਕਿ ਇੱਕੋ ਹੀ ਥਾਂ ਦੇ ਵਿੱਚ ਇਕੱਠੇ ਹੋ ਕੇ ਨਸ਼ਾ ਵੇਚ ਰਹੇ। ਬਾਈ, ਤੇਰੇ ਨਾਲ ਕਿੰਨੇ ਕਿੱਦਾਂ ਦੇ ਮੁੰਡੇ ਆ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਪਏ ਹੋਏ ਆ?
ਹੋਣਗੇ ਦਸ ਪੰਦਰਾਂ ਜਾਣੇ।
ਦਸ ਪੰਦਰਾਂ ਜਣੇ।
ਹਾਂਜੀ।
ਅ, ਸਾਰੇ ਨੌਜਵਾਨ ਹੀ ਨੇ ਉਹ ਵੀ?
ਸਾਰੇ ਹੀ ਸਾਰੇ ਸਾਰੇ ਨੌਜਵਾਨ ਮੁੰਡੇ ਆ ਜੀ, ਸਾਰੇ ਨਵੇਂ ਤੋਂ ਨਵਾਂ, ਸਾਰੇ ਵਿਗੜੇ ਪਏ ਆ ਜੀ ਸਾਰੇ।
ਅੱਛਾ। ਹੂੰ।
ਥਾਂ ਥਾਂ ਤੇ ਜੇ ਹਰੇਕ ਨੂੰ ਜਵਾਬ ਨਹੀਂ ਦਿੰਦੇ, ਥਾਂ ਜਿਹੜਾ ਮਰਜ਼ੀ ਆਈ ਜਾਓ, ਲਓ ਸਮਾਨ, ਪੈਸੇ ਦੇਵੋ ਜਦੀ ਦੇ ਦਿੰਦੇ ਆ ਪੈਸੇ।
ਤੇ ਨਹੀਂ, ਬੰਦਾ ਵੇਖ ਕੇ ਪੈਸੇ ਦਿੰਦੇ ਨੇ ਜਾਂ ਕਿੱਦਾਂ ਕਰਦੇ ਨੇ?
ਨਹੀਂ, ਜਣੇ ਖਣੇ ਨਹੀਂ ਦੇ ਦਿੰਦੇ।
ਜਣੇ ਖਣੇ ਨੂੰ ਦੇ ਦਿੰਦੇ।
ਹਾਂਜੀ।
ਕਿਹੜੀ ਜਗ੍ਹਾ ਤੇ ਵੇਚਦੇ ਹੋ?
ਜਸਪਾਲ ਮੰਗਰ ਆਈ ਸਰਕਾਰ, ਜਸਪਾਲ ਮੰਗਰ ਮਾਜਰੇ ਕੋਲੇ ਆ।
ਅੱਛਾ।
ਹਾਂ, ਸਾਰੇ ਨਾਲ ਹੀ ਰਲੇ ਹੋਏ ਨੇ ਮੁਲਾਜ਼ਮ ਮੁਲੂਜ਼ਮ ਸਾਰੇ ਇੱਕੋ ਹੀ ਪਰ।
ਅੱਛਾ। ਬਾਈ ਖੁੱਲ੍ਹ ਕੇ ਦੱਸ ਰਿਹਾ ਹੈ ਕਿੱਥੋਂ ਨਸ਼ਾ ਆ ਰਿਹਾ ਹੈ, ਕਿਹੜੀ ਜਗ੍ਹਾ ਦੇ ਵਿੱਚ ਉਹ ਵੇਚਿਆ ਜਾ ਰਿਹਾ ਹੈ। ਤੇ ਕਹਿ ਲਓ ਕਿ ਮਿੱਟੀ ਜਿਹੜੀ ਚੀਜ਼ ਹੈ ਤੁਹਾਡੀ ਦੇਹੀ ਨੂੰ ਉਹ ਕਰ ਰਹੀ ਹੈ, ਮਿੱਟੀ ਬਣਾ ਰਹੀ ਆ, ਤੇ ਸ਼ਰੇਆਮ ਇਹ ਚੀਜ਼ਾਂ ਵਿਕਦੀਆਂ ਪਈਆਂ ਨੇ। ਵੱਡੇ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਇਹਨਾਂ ਦੇ ਕਿ ਕੀ ਹਾਲਾਤ ਨੇ ਇਹਨਾਂ ਦੇ ਘਰਾਂ ਦੇ ਵੀ। ਸੋ ਗੱਲਬਾਤ ਕਰਦੇ ਹਾਂ। ਬਾਈ, ਅਹ ਜਿੱਦਾਂ ਛੋਟੇ ਵੀਰ ਨੇ ਐਕਸਪਲੇਨ ਕੀਤਾ ਹੈ ਸਾਰਾ ਕਿ ਕਿੱਦਾਂ ਉਹ ਨਸ਼ੇ ਕਰਦਾ ਆ ਤੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਫਸਿਆ ਪਿਆ, ਕਹਿੰਦਾ ਛੱਡਣਾ ਚਾਹੁੰਦਾ ਪਰ ਨਸ਼ੇ ਛੁੱਟਦੇ ਵੀ ਨਹੀਂ ਪਏ। ਕੀ ਕਹਿਣਾ ਚਾਹੁੰਦੇ ਇਸ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਇੰਨਾ ਨਸ਼ਾ ਇਹ ਹੱਦੋਂ ਵੱਧ ਵਧਿਆ ਹੋਇਆ ਜੀ ਅਤੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ। ਅਤੇ ਇਹਨੇ ਸਾਰਾ ਸਮਾਨ ਜਿੰਨਾ ਵੀ ਆ ਮਾਂ ਦਾ, ਤਿੰਨ ਸਿਲੰਡਰ ਸੀ, ਤਿੰਨਾਂ ਦੇ ਵਿੱਚੋਂ ਕੋਈ ਇੱਕ ਵੀ ਨਹੀਂ ਬਚਿਆ ਹੈਗਾ। ਇਹਨੇ ਸਣੇ ਚੁੱਲ੍ਹਾ ਵੇਚਤਾ ਅਤੇ ਤਿੰਨ ਚਾਰ ਮੰਜੇ ਸੀ, ਹੁਣ ਮੰਜਾ ਵੀ ਨਹੀਂ ਇਸ ਘਰ ਦੇ ਵਿੱਚ ਦਿਸਦਾ। ਇਹ ਵੀ ਮੰਜਾ ਮੇਰਾ ਖੁਦ ਦਾ ਆਪਦਾ ਵਾ, ਜਿਹੜੀ ਮਾਂ ਦੇ ਮੰਜੇ ਬਣਾਏ ਹੋਏ ਸੀ ਉਹ ਸਾਰੇ ਇਹਨੇ ਵੇਚਤੇ। ਅਤੇ ਇੰਨੇ ਹਾਲਾਤ ਖਰਾਬ ਹੋਏ ਪਏ ਆ ਪਿੰਡ ਦਾ। ਸਾਡੇ ਮੌਜੂਦਾ ਐਮ ਐਲ ਏ ਆ, ਪੰਚਾਇਤ ਸਰਪੰਚ ਸਾਰੇ ਨੇ ਇੱਥੇ ਸੰਗੋਵਾਲ ਦੇ ਵਿੱਚ। ਇੰਨਾ ਨਸ਼ਾ ਵੱਧ ਚੁੱਕਿਆ ਵਾ ਵੀ ਹੱਦੋਂ ਵੱਧ ਵੱਧ ਗਿਆ ਜੀ। ਅਤੇ ਬੇਨਤੀ ਆ ਸਰਕਾਰ ਅੱਗੇ ਹੱਥ ਜੋੜ ਕੇ ਵੀ ਇਸ ਪਿੰਡ ਨੂੰ ਚੰਗੀ ਤਰ੍ਹਾਂ ਸੁਧਾਰਿਆ ਜਾਵੇ, ਵੀ ਮੌਜੂਦਾ ਐਮ ਐਲ ਏ ਆ ਵੀ ਵੱਧ ਤੋਂ ਵੱਧ ਇਹ ਧਿਆਨ ਦੇਵੇ ਵੀ ਪਿੰਡ ਸੰਗੋਵਾਲ ਦਾ ਜੀ।
ਤੇ ਨਹੀਂ ਬਾਈ, ਇੱਥੇ ਸ਼ਰੇਆਮ ਹੀ ਆਉਂਦੇ ਨੇ ਨਸ਼ਾ ਤਸਕਰ ਨਸ਼ਾ ਵੇਚਣ ਵਾਸਤੇ। ਜਿੱਦਾਂ ਬਾਈ ਦੱਸਦਾ ਪਿਆ ਹੈ ਕਿ ਅ, ਮੁੰਡੇ ਜਿਹੜੇ ਨੇ ਉਹਨਾਂ ਚੀਜ਼ਾਂ ਦੇ ਵਿੱਚ ਧਸੇ ਪਏ ਨੇ ਦਸ ਤੋਂ ਪੰਦਰਾਂ। ਜੇ ਦੇਖਿਆ ਜਾਵੇ ਤਾਂ ਇੱਦਾਂ ਦੇ ਕਿੰਨੇ ਘਰ ਤਬਾਹ ਹੋ ਰਹੇ ਨੇ।
ਘਰ ਤਾਂ ਜੀ ਹੁਣ ਦੇਖੋ ਇੱਥੇ ਇਹਦੇ ਆੜ ਫਰੈਂਡ ਆਉਂਦੇ ਨੇ ਨਾਲ, ਉਹ ਬਾਈ ਟਾਈਮ ਉਹ ਕਮਰੇ ਦੇ ਅੰਦਰ ਵੜ ਜਾਂਦੇ ਨੇ, ਗੇਟ ਲਾ ਲੈਂਦੇ ਆ ਬਾਹਰੋਂ। ਅਸੀਂ ਹੁਣ ਡਰਦੇ ਹਾਂ, ਦੇਖਦੇ ਰਹਿੰਦੇ ਹਾਂ ਵੀ ਕੋਈ ਅੰਦਰ ਟੀਕਾ ਲਾਉਂਦਾ, ਇੰਜੈਕਸ਼ਨ ਲਾਉਂਦਾ, ਕੋਈ ਮਰ ਨਾ ਜਾਵੇ, ਬੰਨੇ ਅਸੀਂ ਜਾਵਾਂਗੇ। ਅਤੇ ਕਦੇ ਬਾਥਰੂਮਾਂ ਦੇ ਵਿੱਚ ਵੜ ਜਾਂਦੇ ਨੇ, ਡਰ ਲੱਗਿਆ ਰਹਿੰਦਾ ਵਾ ਵੀ ਕੋਈ ਗੱਲਬਾਤ ਹੋ ਗਈ, ਬਾਹਰਲਾ ਬੱਚਾ ਇੱਥੇ ਆ ਕੇ ਟੀਕਾ ਲਾਉਂਦਾ ਵੀ ਮਰ ਗਿਆ, ਕੌਣ ਜ਼ਿੰਮੇਵਾਰ ਆ? ਸਾਰਾ ਟੱਬਰ ਅਸੀਂ ਬੰਨੇ ਜਾਵਾਂਗੇ। ਵੀ ਇਸ ਕਰਕੇ ਬਹੁਤ ਦੁਖੀ ਹੋਏ ਪਏ ਹਾਂ ਵੀ ਸਰਕਾਰ ਇਹਨਾਂ ਦਾ ਹੱਲ ਕਰੇ।
ਤੇ ਨਹੀਂ, ਇਹ ਜਦੋਂ ਇੰਜੈਕਸ਼ਨ ਵਗੈਰਾ ਲਾਉਂਦੇ, ਕਦੀ ਰੀਹੈਬ ਸੈਂਟਰ ਨਹੀਂ ਭੇਜਿਆ ਇਹਨਾਂ ਨੂੰ ਕਿ ਮਤਲਬ ਸੈਂਟਰਾਂ 'ਚ ਜਾਣ ਤੇ ਆਪਣੇ ਆਪ ਦਾ ਛੁਟਕਾਰਾ ਪਾ ਲੈਣ?
ਛੁਟਕਾਰੇ ਦੀ ਤਾਂ ਇਹਨਾਂ ਨਾਲ ਗੱਲ ਕੀਤੀ ਸੀ, ਜਦੋਂ ਛੁਟਕਾਰੇ ਲਈ ਕਰਦੇ ਸੀ ਪਹਿਲਾਂ ਹੀ ਇਹ ਕਹਿ ਦਿੰਦੇ ਸੀ ਵੀ ਮੈਨੂੰ ਦੋ ਹਜ਼ਾਰ ਰੁਪਇਆ ਦੇਵੋ, ਮੈਂ ਆਪਦਾ ਸਮਾਨ ਲੈ ਕੇ ਆਵਾਂ, ਵੀ ਲਾ ਕੇ ਮੈਂ ਟੀਕਾ ਤਾਂ ਉੱਥੇ ਨੂੰ ਜਾਊਂਗਾ। ਜੇ ਅਸੀਂ ਇਹਨੂੰ ਪੈਸੇ ਦੇ ਦਿੰਦੇ ਸੀ ਦੋ ਹਜ਼ਾਰ ਰੁਪਈਏ ਅਤੇ ਇਹ ਬਸ ਬਾਹਰੋਂ ਬਾਹਰ ਖਾ ਕੇ ਆ ਜਾਂਦਾ ਸੀ, ਸਾਨੂੰ ਇਹ ਬੇਵਕੂਫ ਬਣਾ ਕੇ ਚਲੇ ਜਾਂਦਾ ਸੀ। ਇਹ
ਭਰਤੀ ਭੁਰਤੀ ਨਹੀਂ ਕਰਾਇਆ ਕਿਤੇ?
ਭ ਭਰਤੀ ਦੀ ਉਹ ਗੱਲ ਕਰਦਾ ਜੀ, ਭਰਤੀ ਕਰਾਉਣ ਲਈ ਇਹਨੂੰ ਲੈ ਕੇ ਜਾਂਦੇ ਸੀ, ਕਹੂਗਾ ਵੀ ਮੈਨੂੰ ਪੈਸੇ ਦੇਵੋ ਪਹਿਲਾਂ, ਵੀ ਮੈਂ ਜਾਊਂਗਾ ਆਪਦਾ ਸਮਾਨ ਲਾਊਂਗਾ, ਟੀਕਾ ਲਾਊਂਗਾ, ਇੰਜੈਕਸ਼ਨ ਲਾਊਂਗਾ, ਵੀ ਮੈਂ ਤਾਂ ਜਾਊਂਗਾ ਉੱਥੇ ਨੂੰ। ਇਹ ਪੈਸੇ ਲੈ ਜਾਂਦੇ ਸੀ ਸਾਤੋਂ ਅਤੇ ਮੁੜ ਕੇ ਵਾਪਸ ਨਹੀਂ ਆਉਂਦਾ ਸੀ।
ਅੱਛਾ।
ਹਾਂਜੀ।
ਤੇ ਜਿਹੜਾ ਵੀ ਇਹ ਇੰਜੈਕਸ਼ਨ ਵਗੈਰਾ ਲਗਾਉਂਦੇ ਨੇ, ਮਤਲਬ ਨਾੜਾਂ ਹੈਗੀਆਂ ਇੰਨੀਆਂ ਹੁਣ ਤੰਦਰੁਸਤ ਇਹਨਾਂ ਦੀਆਂ ਕੀ ਆ ਬਿਲਕੁਲ ਹੀ?
ਨਾੜਾਂ ਇਹਨਾਂ ਦੀਆਂ ਜਮਾਂ ਹੀ ਡੈਮੇਜ ਹੋ ਗਈਆਂ, ਖਤਮ ਹੋ ਗਿਆ ਨਸਾਂ ਇਹਦੀਆਂ, ਅਤੇ ਹੁਣ ਕੁਛ ਕਹਿ ਵੀ ਨਹੀਂ ਸਕਦੇ। ਅਤੇ ਨਾਲ ਇਹਦੇ ਨਾਲ ਜ਼ਿਆਦਾ ਬੱਚੇ ਵੀ ਨਹੀਂ ਪੈਂਦੇ ਹੈਗੇ, ਡਰ ਲੱਗਿਆ ਰਹਿੰਦਾ ਵਾ ਵੀ ਤਰ੍ਹਾਂ ਤਰ੍ਹਾਂ ਦੀਆਂ ਸਰਿੰਜਾਂ ਇਸਤੇਮਾਲ ਕਰਦੇ ਸਰੀਰ ਦੇ ਵਿੱਚ, ਵੀ ਕੋਈ ਬਿਮਾਰੀ ਨਾ ਲੱਗ ਜਾਵੇ ਬੱਚਿਆਂ ਨੂੰ, ਵੀ ਇਹ ਇਹ ਤੋਂ ਦੂਰ ਅਸੀਂ ਫਿਰ ਵੀ ਰੱਖਦੇ ਹਾਂ। ਹੁਣ ਬੱਚੇ ਪੜ੍ਹਦੇ, ਉਹਨਾਂ ਦੇ ਪੇਪਰ ਚੱਲਦੇ ਆ, ਅਤੇ ਘਰ ਦੇ ਵਿੱਚ ਨਸ਼ਾ ਹੋਵੇ ਤਾਂ ਬੱਚਿਆਂ 'ਤੇ ਕੀ ਅਸਰ ਪੈਂਦਾ ਹੋਊਗਾ, ਅਤੇ ਸਰੇਆਮ ਇਹ ਘਰ ਦੇ ਵਿੱਚ ਵੀ ਇਹ ਟੀਕੇ ਲਾਉਂਦਾ ਵਾ।
ਪਰਿਵਾਰ ਆਪਣੀ ਗੱਲਾਂ ਵੀ ਰੱਖ ਰਿਹਾ ਤੇ ਕਿੰਨੇ ਦੁਖੀ ਮਨ ਦੇ ਨਾਲ ਬੀਜੀ ਬੈਠੇ ਨੇ, ਪਰਿਵਾਰ ਬੈਠਿਆ ਆ, ਬੱਚਾ ਵੀ ਕਹਿੰਦਾ ਮੈਂ ਵੀ ਨਸ਼ਾ ਛੱਡਣਾ ਚਾਹੁੰਦਾ ਆ, ਪਰ ਉਹ ਇਹ ਕਹਿ ਦਿੰਦੇ ਨੇ ਕਿ ਜਿਹੜਾ ਇਹਨਾਂ ਦਾ ਮੋਢੀ ਹੈ, ਜੇ ਉਹੀ ਇਹਨਾਂ ਚੀਜ਼ਾਂ ਨੂੰ ਵੇਚਣਾ ਪਹਿਲਾਂ ਬੰਦ ਕਰੇਗਾ, ਬੱਚੇ ਤਦੇ ਛੱਡ ਪਾਉਣਗੇ। ਸੋ ਬਾਈ, ਜਦੋਂ ਤੂੰ ਨਸ਼ਾ ਕਰਦਾ ਆ, ਇੰਜੈਕਸ਼ਨ ਵੀ ਲਾਉਂਦਾ ਆ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਜੇ ਦੇਖਣਾ ਚਾਹੁੰਦੇ ਦਿਖਾ ਦਿੰਦਾ ਵਾਂ ਮੈਂ।
ਅੱਛਾ, ਨਹੀਂ ਕਿੱਥੇ ਕਿੱਥੇ ਲਾ ਲੈਂਦੇ ਆ ਤੁਸੀਂ?
ਬਾਹਾਂ 'ਤੇ ਹੀ ਆ ਜ਼ਿਆਦਾ ਤਾਂ।
ਬਾਹਾਂ ਭਰੀਆਂ ਹੋਈਆਂ?
ਹਮ। ਹਾਂ, ਮੈਂ ਦੁਖਦੀਆਂ ਓਟ ਲੱਗ ਗਏ, ਚੋਖ ਹੋ ਗਿਆ ਮੈਂ।
ਆਹ ਜਿਹੜੇ ਤੈਂ ਇੰਜੈਕਸ਼ਨ ਲਾਏ ਨੇ, ਇਹ ਕਿੰਨੇ ਕਿੰਨੇ ਟਾਈਮ ਦੇ, ਮਤਲਬ ਰੋਜ਼ ਹੀ ਲਾਉਣਾ ਇੱਕ?
ਆ ਰੋਜ਼ ਦੇ ਜਿੰਨੇ ਪੈਸੇ ਉਨੀ ਗੇੜੇ।
ਅੱਛਾ।
ਚਾਹੇ ਜਿੰਨੇ ਪੈਸੇ ਹੋਣਗੇ ਉਨੀ ਗੇੜੇ ਲੱਗਣੇ ਆ ਜੀ।
ਨਹੀਂ, ਤੁਹਾਡੇ ਦਿਮਾਗ ਦੇ ਵਿੱਚ ਕੋਈ ਚੀਜ਼ ਆਉਂਦੀ ਹੈ ਇਦਾਂ ਦੀ ਕਿ ਤੁਹਾਨੂੰ ਇਸ ਚੀਜ਼ ਦੇ ਵਾਸਤੇ ਤੋਂ?
ਥੋੜ੍ਹੀ ਬਹੁਤ ਭੈੜੀ ਲੱਗਦੀ ਮੈਨੂੰ, ਸਰੀਰ ਟੁੱਟਦਾ, ਬੁਰਾ ਹਾਲ ਹੁੰਦਾ ਮੇਰਾ ਚੌਵੀ ਘੰਟੇ ਰੋ- ਬਹੁਤ ਔਖਾ ਜੀ ਮੇਰਾ ਤਾਂ।
ਤੇ ਤੈਨੂੰ ਜੇ ਬਾਈ ਇੱਧਰ Vasda Punjab ਦੇ ਰਾਹੀਂ, ਇਸ ਮਾਧਿਅਮ ਰਾਹੀਂ ਤੈਨੂੰ ਕੋਈ ਦੇਖ ਰਿਹਾ ਹੋਵੇ, ਠੀਕ ਆ, ਕੋਈ ਸਰਕਾਰ ਦਾ ਬੰਦਾ ਤੈਨੂੰ ਦੇਖ ਰਿਹਾ ਹੋਵੇ, ਕੀ ਚਾਹੁੰਦਾ ਕੀ ਆ? ਨਸ਼ਾ- ਨਸ਼ਾ ਛੱਡਣਾ ਚਾਹੁੰਦਾ ਬਾਈ? ਛੱਡਣਾ ਚਾਹੁੰਦਾ? ਤੇ ਕੀ ਹਾਲਾਤ ਜਿਹੜੇ ਤੇਰੇ ਬਣੇ ਪਏ ਨੇ ਵੈਸੇ, ਤੇ ਕੀ ਆਪਾਂ ਕਹਿ ਸਕਦੇ ਹਾਂ ਹੁਣ ਇੱਕ ਇੱਕ ਸਰੀਰ ਦੇ ਵਿੱਚ ਬਾਈ ਬਾਂਹ ਕਰੀ ਆਪਣੀ ਅੱਗੇ, ਬਾਂਹ ਦੇ ਵਿੱਚ ਇੰਨਾ ਮੰਦਾ ਹਾਲ ਹੋਇਆ ਪਿਆ ਹੈ ਨਾ, ਮੇਰੇ ਖਿਆਲ ਨਾਲ ਨਾੜ ਕੋਈ ਛੱਡੀ ਨਹੀਂ ਹੈ ਜਿਹੜੀ ਵੀਰ ਨੇ ਇੰਜੈਕਸ਼ਨ ਲਾ ਲਾ, ਟੀਕੇ ਲਾ ਲਾ ਵਿੰਨੀ ਨਾ ਹੋਵੇ।
ਬਾਈ, ਬਾਹਾਂ ਤੇ ਲਾਉਣਾ ਬਸ, ਹੋਰ ਵੀ ਕਿਤੇ?
ਨਹੀਂ ਨਹੀਂ, ਹਲੇ ਬਾਹਾਂ ਤੇ ਹੀ ਲਾਉਂਦਾ ਜੀ।
ਅੱਛਾ।
ਹੋਰ ਕਿਤੇ ਨਹੀਂ ਲਾਉਂਦਾ ਹਲੇ।
ਹੂੰ
ਸਾਰੀਆਂ ਬਲੋਕ ਹੀ ਨੇ ਨਾੜਾਂ ਜੀ ਹੁਣ ਤਾਂ ਜ਼ਿਆਦਾਤਰ।
ਹੂੰ
ਸੋਜਾ ਚੜ੍ਹ ਜਾਂਦਾ ਲਾਉਣ ਸਾਰ।
ਸਰਕਾਰਾਂ ਨੌਕਰੀਆਂ ਦੇ ਰਹੀਆਂ ਨੇ, ਵਿਸ਼ਵਾਸ ਦਿਵਾਉਂਦੀਆਂ ਨੇ ਕਿ ਤੁਸੀਂ ਇੱਦਾਂ ਕਰੋ ਉੱਦਾਂ ਹੋ ਜਾਏਗਾ, ਉੱਦਾਂ ਕਰੋ ਇੱਦਾਂ ਹੋ ਜਾਏਗਾ, ਪਰ ਜਿਹੜਾ ਆਹ ਨੌਜਵਾਨ ਆ, ਜਿਹੜਾ ਆਹ ਭਵਿੱਖ ਆ, ਇਹ ਹਾਲੇ ਚੈਪਟਰ ਮੇਰੇ ਖਿਆਲ ਨਾਲ ਕਿਸੇ ਨੇ ਖੋਲ੍ਹਿਆ ਨਹੀਂ ਆ ਤੇ ਜੇ ਚੱਕਿਆ ਜਾ ਰਿਹਾ ਤਾਂ ਉਹਨਾਂ ਦੇ ਬੁਲਡੋਜ਼ਰ ਚੱਲਦੇ ਪਏ ਨੇ। ਸੋ ਮੇਰੀ ਬੇਨਤੀ ਆ, ਜਿਹੜੇ ਵੀ ਲੋਕ ਇਸ ਜਗ੍ਹਾ ਦੇ ਵਿੱਚ ਦੇਖਦੇ ਪਏ ਨੇ, ਜਿਹੜੇ ਇੱਦਾਂ ਦੇ ਪਰਿਵਾਰ ਨੇ ਨਾ, ਕਿਰਪਾ ਕਰਕੇ ਉਹਨਾਂ ਨਾਲ ਸੰਪਰਕ ਜ਼ਰੂਰ ਕੀਤਾ ਜਾਵੇ ਤੇ ਅਜਿਹੇ ਘਰਾਂ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਮੱਦੇਨਜ਼ਰ ਵੀ ਰੱਖਿਆ ਜਾਵੇ ਕਿ ਇੱਦਾਂ ਦੇ ਵੀ ਲੋਕ ਵਸ ਰਹੇ ਨੇ, ਇੱਦਾਂ ਦਾ ਵੀ ਪਰਿਵਾਰ ਵਸ ਰਿਹਾ ਜਿਹੜੇ ਕਿ ਦਲਦਲ ਦੇ ਇਸ ਦਰਿਆ ਦੇ ਵਿੱਚ ਡੁੱਬੇ ਪਏ ਨੇ। ਇਹ ਵੀ ਇਹ ਸਾਡਾ ਕੀ ਇਹ ਸਾਡਾ ਸੱਚੀ ਨੌਜਵਾਨ ਪੀੜ੍ਹੀ ਹੈ? ਜੇ ਆਪਾਂ ਇੱਕ ਗੱਲ ਕਰੀਏ, ਇਹ ਸੱਚੀਓ ਇੱਕ ਨੌਜਵਾਨ ਪੀੜ੍ਹੀ ਹੈ? ਮੇਰੇ ਖਿਆਲ ਨਾਲ ਨਹੀਂ। ਨਸ਼ਿਆਂ ਦੇ ਦਰਿਆ ਦੇ ਵਿੱਚ ਵੜ ਗਈ ਹੈ। ਆਪਾਂ ਕਹਿੰਦੇ ਹਾਂ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਆ ਉਹ ਵਗ ਗਿਆ, ਰੋਕਿਆ ਨਹੀਂ ਜਾ ਰਿਹਾ, ਵਗ ਉੱਠਿਆ ਆ ਹੁਣ। ਬਈ ਤੇਰਾ ਤੇ ਘਰਦਿਆਂ ਨੇ ਵਿਆਹ ਵੀ ਕਰਨਾ ਹੱਲੇ, ਤੇ ਤੂੰ ਪਹਿਲਾਂ ਹੀ ਵੀਰ ਇਹਨਾਂ ਚੀਜ਼ਾਂ ਦੇ ਵਿੱਚ ਪੈ ਗਿਆ।
ਇਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਜੀ ਛਡਾਉਣ ਦਾ, ਨਹੀਂ ਛੁੱਟਦਾ। ਬਹੁਤ ਜ਼ੋਰ ਲਾ ਲਿਆ ਇਹਨਾਂ ਨੇ। ਨਹੀਂ ਹੈਗੀ ਹੁਣ ਗੁੰਜਾਇਸ਼ ਸੈਂਟਰਾਂ ਦੀ ਵੀ ਪੈਸੇ ਭਾਲਦੇ ਆ ਉਹ ਵੀ। ਛੇ ਛੇ ਮਹੀਨੇ ਡੇਢ ਡੇਢ ਲੱਖ ਰੁਪਈਆ ਭਾਲਦੇ ਆ, ਨਹੀਂ ਦੇ ਹੁੰਦਾ।
ਬਾਈ, ਸਿਹਤ ਵੱਧ ਜ਼ਰੂਰੀ ਨਹੀਂ ਆ ਨਸ਼ੇ ਨਾਲੋਂ?
ਜ਼ਰੂਰੀ ਤਾਂ ਹੈਗੀ ਹੈ, ਧਿਆਨ ਸਾਰੇ ਪਾਸੇ ਆ। ਹੁਣ ਫ ਫਸ ਹੀ ਗਿਆ ਪੂਰਾ, ਹੁਣ ਵਿੱਚ ਉਤਰ ਗਿਆ ਦਲਦਲ ਤੇ, ਹੁਣ ਨਹੀਂ ਮੁੜ ਹੁੰਦਾ। ਚੌਵੀ ਘੰਟੇ ਜੇ ਸੁਬਾਹ ਵੀ ਕੰਮ 'ਤੇ ਜਾਣਾ, ਕੰਮ ਵਾਲੇ ਨੂੰ ਪਹਿਲੇ ਕਹੀਦਾ ਵੀ ਪਹਿਲੇ ਪੈਸੇ ਦੇ ਫੇਰ ਜਾਊਂ, ਨਸ਼ਾ ਕਰੂੰਗਾ ਫੇਰ ਜਾਊਂਗਾ। ਫਿਰ ਸ਼ਾਮ ਨੂੰ ਆਉਣ ਸਾਰ ਰਾਹ 'ਚ ਹੀ ਨਸ਼ਾ ਲੈ ਕੇ ਫੇਰ ਘਰੇ ਪਹੁੰਚਣਾ।
ਤੇ ਪੈਸੇ ਤੇ ਬਚਦੇ ਨਹੀਂ?
ਨਹੀਂ, ਇੱਕ ਰੁਪਈਆ ਵੀ ਨਹੀਂ ਨਾ ਮੈਂ ਘਰੇ ਦਿੰਦਾ ਵਾਂ, ਕੁਛ ਵੀ ਨਹੀਂ ਸਮਝ ਇਹਨਾਂ ਤੋਂ ਉਲਟੇ ਲੈਂਦਾ। ਜੇ ਮੈਂ ਪੰਜ ਸੌ ਦੇ ਤਾ ਸਮਝ ਲੈਂਦਾ, ਤਾਂ ਦੋ ਤਿੰਨ ਸੌ ਨਾਲ ਲਾ ਕੇ ਲੈਣਾ ਮੈਂ ਇਹਨਾਂ ਤੋਂ।
ਦੁੱਖ ਨਹੀਂ ਲੱਗਦਾ ਕਿ ਘਰੇ ਮਾਂ ਆ ਤੇ ਮਾਂ ਨੂੰ ਵੀ ਆਪਾਂ ਤੰਗ ਕਰਦੇ ਆ ਇੱਦਾਂ?
ਬਹੁਤ ਲੱਗਦਾ ਜੀ, ਬਹੁਤ। ਮਨ ਮੇਰਾ ਅੰਦਰੋਂ ਅੰਦਰ ਬਹੁਤ ਰੋਂਦਾ ਵਾ, ਪਰ ਮੈਂ ਵੀ ਹੁਣ ਮਜਬੂਰੀ ਬਣ ਗਈ ਇੱਕ ਕਿਸਮਤ ਦੀ ਹੁਣ ਮੇਰੀ, ਨਹੀਂ ਛੁੱਟਦਾ ਵਾ।
ਵੀ ਜੀ ਤੁਹਾਡਾ ਨਹੀਂ ਕਦੀ ਮਤਲਬ ਦਿਲ ਕੀਤਾ ਕਿ ਤੁਸੀਂ ਆਪਣਾ ਢਿੱਡ ਫੋਲੋ ਸਰਕਾਰਾਂ ਦੇ ਅੱਗੇ ਜਾ ਕੇ, ਕਿਸੇ ਨੂੰ ਤੇ ਆਖੋ ਗੁਹਾਰ ਲਗਾ ਕੇ ਕਿ ਮੇਰਾ ਬੱਚਾ ਆ, ਉਹਨੂੰ ਬਚਾ ਲਿੱਤਾ ਜਾਵੇ?
ਹਾਂਜੀ, ਮੇਰਾ ਸਾਨੂੰ ਇਹੀ ਸਰਕਾਰ ਦੀ ਬੇਨਤੀ ਹੈ ਜੀ, ਸਰਕਾਰ ਲਈ ਸਾਡਾ ਬੱਚਾ ਇਹ ਦਲਦਲ ਦੇ ਵਿੱਚੋਂ ਨਿਕਲਣਾ ਚਾਹੇ ਚਾਹੀਦਾ।
ਹੂੰ ਹੂੰ
ਅਸੀਂ ਇਹ ਦਲਦਲ ਦੇ ਵਿੱਚ ਫਸ ਗਿਆ, ਨਿਕਲਣਾ ਨਹੀਂ ਚਾਹੁੰਦਾ।
ਹੂੰ
ਵੀ ਇਹ ਇੰਨਾ ਹੁਣ ਹੋਇਆ ਪਿਆ, ਸਾਨੂੰ ਢਿੱਡ ਵੀ ਰੋਂਦਾ ਅੰਦਰ, ਇਹ ਚੱਲ ਨਹੀਂ ਸਕਦੇ।
ਹੂੰ। ਘਰਾਂ 'ਚ ਜਿਹੜੀਆਂ ਚੁਗਾਠਾਂ ਲੱਗੀਆਂ ਨੇ, ਉਹ ਵੀ ਵੇਚਤੀਆਂ?
ਚੁਗਾਠਾਂ ਹੈਗੀਆਂ ਨੇ ਜੀ ਮਾੜੀ ਮੋਟੀਆਂ ਜਿਹੜੀਆਂ ਹੈਗੀਆਂ ਨੇ, ਬਾਕੀ ਹੋਰ ਜਾਣੀ ਕੁਛ ਨਹੀਂ ਛੱਡਿਆ ਹੈਗਾ।
ਗਹਿਣੇ ਗੱਟੇ ਸਭ ਵੇਚਤੇ?
ਗਹਿਣੇ ਤਾਂ ਚੱਲ ਆਪਣੇ ਕੀ ਆ ਗਰੀਬਾਂ ਦੇ, ਆਹੀ ਆ ਭਾਂਡਾ ਠੀਕਰੀ ਹੁੰਦਾ ਮਾੜਾ ਮੋਟਾ, ਇਹ ਵਿਕ ਗਿਆ ਸਾਰਾ।
ਤੇ ਜੇ ਮੈਂ ਗੱਲ ਕਰਾਂ ਕਿ ਜਿਹੜੀ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਠੱਲ ਪਾ ਰਹੇ ਹਾਂ, ਤੇ ਤੁਹਾਨੂੰ ਕਿਤੇ ਪੈਂਦੀ ਦਿਸਦੀ ਪਈ ਆ?
ਹਜੇ ਕੁਛ ਨਹੀਂ ਦਿਖਦਾ ਜੀ ਬੱਚੇ ਨਸ਼ੇ ਦਾ।
ਹੂੰ। ਹੂੰ।
ਸਾਡਾ ਪਿੰਡ ਇੰਨਾ ਡਿੱਗਿਆ ਪਿਆ ਨਸ਼ੇ 'ਤੇ, ਬਹੁਤ ਜ਼ਿਆਦਾ ਡਿੱਗ ਗਿਆ।
ਹੂੰ।
ਇੱਥੇ ਬੱਚਿਆਂ ਤੋਂ ਸਾਨੂੰ ਡਰ ਲੱਗਦਾ, ਕੋਈ ਇੱਥੇ ਨਾ ਡਿੱਗ ਜਾਵੇ, ਕੋਈ ਇੱਥੇ ਨਾ ਡਿੱਗ ਜਾਵੇ, ਗਲ ਪੈ ਗਿਆ। ਅਸੀਂ ਤਾਂ ਇੰਨੇ ਭਰਨ ਜੋਗੇ ਗਰੀਬ ਹੈ ਹੀ ਨਹੀਂ।
ਹੂੰ।
ਸਾਨੂੰ ਇਹ ਨਸ਼ੇ ਤੋਂ ਸਾਡਾ ਬਹੁਤ ਬਚਾਓ ਸਾਨੂੰ।
ਬਾਈ, ਤੁਹਾਡਾ ਕੀ ਖਿਆਲ ਹੈ ਇਸ ਤੇ?
ਦੇਖੋ ਜੀ, ਹੁਣ ਤਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨ ਜਿੰਨੀ ਵੀ ਸਰਕਾਰ ਹੈ ਮੌਜੂਦਾ ਦੀ, ਵੀ ਇਸ ਪਿੰਡਾਂ ਦੇ ਵਿੱਚੋਂ ਨਸ਼ਾ, ਜਿਵੇਂ ਹੁਣ ਪਿੰਡ ਨਾਰੰਗਵਾਲ ਦੇ ਵਿੱਚ ਹੋਇਆ ਵਾ ਅਤੇ ਉੱਥੇ ਦੇ ਘਰ ਵੀ ਤਬਾਹ ਕਰਤੇ ਜਿਹੜੇ ਨਸ਼ਾ ਵੇਚਣ ਵਾਲੇ ਸੀ। ਹੁਣ ਨਸ਼ਾ ਵੇਚਣ ਵਾਲਿਆਂ ਦੇ ਤਾਂ ਘਰ ਤਬਾਹ ਕਰਤੇ, ਜਿਹੜੇ ਨਸ਼ਾ ਕਰਦੇ ਨੇ ਵੀ ਇਹਨਾਂ ਦਾ ਵੀ ਹੱਲ ਕੀਤਾ ਜਾਵੇ, ਇਹਨਾਂ ਨੂੰ ਵੀ ਭਰਤੀ ਕੀਤਾ ਜਾਵੇ। ਜੇ ਪਿੱਛੋਂ ਹੀ ਉਹ ਉਹਨਾਂ ਨੇ ਜਮਾਂ ਹੀ ਬੰਦ ਕਰਤਾ ਤੇ ਇਹ ਜਾਣਗੇ ਕਿੱਥੇ? ਇਹਨਾਂ ਸਭ ਤੋਂ ਪਹਿਲਾਂ ਇਹਨਾਂ ਦਾ ਹੱਲ ਕਰਨ ਗੌਰਮੈਂਟ ਜੀ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਕੱਢ ਕੇ ਇਸ ਬਾਈ ਦੀ ਜ਼ਿੰਦਗੀ ਬਚਾਉਣ ਵਾਸਤੇ ਕੁਝ ਸੋਚਿਆ ਆ। ਤੇ ਮੈਂ ਵੀ ਜਿੰਨੇ ਵੀ Vasda Punjab ਦੇ ਰਾਹੀਂ ਅ, ਸਾਨੂੰ ਇਸ ਜਗ੍ਹਾ ਦੇ ਉੱਤੇ ਦੇਖ ਰਹੇ ਨੇ, ਮੇਰੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੌਜਵਾਨ ਵੀਰਾਂ, ਮੇਰੀਆਂ ਭੈਣਾਂ, ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਨਸ਼ੇ ਦੇ ਜਿਹੜਾ ਇਹ ਗੰਦਾ ਜਾਲ ਆ, ਇਸ ਵਿੱਚ ਨਾ ਫਸੋ। ਇਹ 'ਚ ਕੁਛ ਨਹੀਂ ਹੈ ਸਿਵਾਏ ਬਰਬਾਦੀ ਨੂੰ ਛੱਡ ਕੇ, ਕੋਈ ਹੱਲ ਨਹੀਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ। ਸੋ ਮੇਰੀ ਬੇਨਤੀ ਹੈ ਤੁਹਾਡੇ ਸਾਰੇ ਅੱਗੇ, ਆਪਾਂ ਇੱਕ ਘਰ ਦੇ ਵਿੱਚ ਦੇਖਿਆ, ਹਾਲਾਤ ਦੇਖੇ ਨੇ, ਘਰ ਦੇ ਵਿੱਚ ਖਾਣ ਨੂੰ ਰੋਟੀ ਵੀ ਜਿਹਨੂੰ ਕਹਿ ਲਓ ਕਿ ਦੋ ਡੰਗ ਦੀ ਨਹੀਂ ਸਹੀ ਮਿਲਦੀ ਪਈ, ਤੇ ਵੀਰ ਨਸ਼ਿਆਂ ਦੇ ਵਿੱਚ ਡੁੱਬਿਆ ਪਿਆ। ਕਹਿੰਦਾ ਕਿ ਜੇ ਮੈਂ ਰੋਟੀ ਮੈਂ ਜੇ ਆਪਣਾ ਅ, ਕੰਮ ਤੋਂ ਵੀ ਜਾਵਾਂ ਤੇ ਮੈਂ ਆਪਣੇ ਪੈਸੇ ਜਿਹੜੇ ਉਹ ਘਰ ਨਹੀਂ ਦਿੰਦਾ, ਸਗੋਂ ਉਲਟ ਘਰਦਿਆਂ ਦੇ ਕੋਲੋਂ ਜਿਹੜੇ ਕਿ ਪੈਸੇ ਮੰਗ ਕੇ ਤੇ ਨਸ਼ੇ ਦੇ ਵਿੱਚ ਉਡਾ ਦਿੰਦਾ ਆ। ਬਾਈ ਦੇ ਸਰੀਰ ਦੀ ਜੇ ਆਪਾਂ ਗੱਲ ਕਰੀਏ, ਕੋਈ ਉਹਨੇ ਦੱਸਿਆ ਕਿ ਮੇਰੀ ਨਾੜ ਨਹੀਂ ਮੈਂ ਛੱਡੀ ਜਿੱਥੇ ਮੈਂ ਟੀਕੇ ਨਹੀਂ ਲਾਉਂਦਾ। ਹਾਲਾਂਕਿ ਇਹਨੇ ਆਪਣੇ ਰੋਜ਼ਾਨਾ ਦੀ ਗੱਲ ਦੱਸ ਦਿੱਤੀ ਹੈ। ਤੇ ਆਪਾਂ ਨਾਰਮਲ ਹਸਪਤਾਲਾਂ ਦੇ ਵਿੱਚ ਐਡਮਿਟ ਹੋ ਜਾਈਏ, ਸਾਡੇ ਹੱਥ ਤੇ ਇੱਕ ਇੰਜੈਕਸ਼ਨ ਲੱਗ ਜਾਏ ਤੇ ਸਾਡਾ ਹੱਥ ਸੁੱਜ ਜਾਂਦਾ ਕਈ ਵਾਰ, ਪਰ ਬਾਈ ਰੋਜ਼ ਇਹਨਾਂ ਚੀਜ਼ਾਂ ਦੇ ਵਿੱਚ ਫਸਿਆ ਹੈ। ਬਾਈ ਵਰਗੇ ਕਿੰਨੇ ਹੋਰ ਜਿਹੜੇ ਮੁੰਡੇ ਨੇ, ਨੌਜਵਾਨ ਨੇ, ਉਹ ਇਹਨਾਂ ਚੀਜ਼ਾਂ ਦੇ ਵਿੱਚ ਫਸੇ ਹੋਏ ਨੇ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ, ਕਿਰਪਾ ਕਰਕੇ ਇਹੋ ਜਿਹੇ ਬੰਦਿਆਂ ਨੂੰ ਛੁਟਕਾਰਾ ਦਿਵਾਓ, ਨਸ਼ਿਆਂ ਦੇ ਗੰਦੇ ਜਾਲ ਦੇ ਵਿੱਚੋਂ ਛੁਟਕਾਰਾ ਦਿੱਤਾ ਜਾਵੇ ਤਾਂ ਕਿ ਹੋਰ ਕਿਸੇ ਮਾਂ ਦਾ ਪੁੱਤ ਆ ਉਹ ਇਹਨਾਂ ਚੀਜ਼ਾਂ ਦੇ ਵਿੱਚ ਮਰੇ ਨਾ ਤੇ ਧਸੇ ਨਾ। ਸੋ ਕੈਮਰਾਮੈਨ ਵਿਕਰਾਂਤ ਦੇ ਨਾਲ ਮੈਂ ਸੈਮਨ ਰਿਆੜ, Vasda Punjab, ਅਜਿਹੀ ਇੱਕ ਹੋਰ ਐਪੀਸੋਡ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।